ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਲੈ ਕੇ ਆਇਆ ਕਰਾਂਗੇ ਕੁਕਿੰਗ ਤੇ ਬਲੌਗਸ ਦੇ ਨਾਲ ਰਿਲੇਟਡ ਆਪਣੀ ਵੀਡੀਓਜ਼ ਹੋਇਆ ਕਰਨਗੀਆਂ। ਅੱਜ ਵਾਲਾ ਜਿਹੜਾ ਬਲੌਗ ਬਣਾਇਆ, ਇਹ ਆਪਾਂ ਮਿਨੀ ਬਲੌਗ ਬਣਾਇਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਅੱਜ ਹੋ ਰਹੀ ਸੀ ਬਾਰਿਸ਼। ਦੱਸਿਓ ਕਿਸ ਕਿਸ ਇਲਾਕੇ ਦੇ ਵਿੱਚ ਅੱਜ ਬਾਰਿਸ਼ ਹੋਈ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਤਾਂ ਜਿਹੜਾ ਹੈਗਾ ਮਲੇਰਕੋਟਲੇ ਦੇ ਏਰੀਏ ਦੇ ਵਿੱਚ ਬੱਦਲ ਹੈ ਜਿਹੜਾ ਉਹ ਬਾਰ-ਬਾਰ ਆਉਂਦਾ ਤੇ ਬਾਰਿਸ਼ ਵੀ ਨਾਲ ਦੀ ਨਾਲ ਹੀ ਹੋ ਜਾਂਦੀ ਹੈ। ਤੇ ਕਈ ਦਿਨਾਂ ਤੋਂ ਮਨ ਕਰ ਰਿਹਾ ਸੀ ਕਿ ਚਲੋ ਕੁਝ ਬਣਾਉਂਦੇ ਆ, ਤਾਂ ਗਰਮੀ ਤਾਂ ਜ਼ਰੂਰ ਹੋ ਜਾਂਦੀ ਆ, ਗਰਮੀ ਕਰਕੇ ਚਲੋ ਥੋੜ੍ਹਾ ਜਿਹਾ ਤਲਿਆ ਖਾਣ ਨੂੰ ਦਿਲ ਨਹੀਂ ਕਰਦਾ, ਬਟ ਅੱਜ ਸੋਚਿਆ ਕਿ ਅੱਜ ਤਾਂ ਬਣਾਉਣਾ ਹੀ ਬਣਾਉਣਾ। ਤਾਂ ਆਪਾਂ ਘੋਲਿਆ ਵੇਸਣ, ਵੇਸਣ ਘੋਲਿਆ, ਬ੍ਰੈਡ ਲਿਆਂਦੇ, ਪਿਆਜ਼ ਕੱਟੇ, ਆਲੂ ਕੱਟੇ, ਆਲੂ ਪਿਆਜ਼ਾਂ ਵਾਲੇ ਵੀ ਬਣਾਵਾਂਗੇ। ਥੋੜ੍ਹੀ ਜਿਹੀ ਆਪਾਂ ਸ਼ੱਕਰ ਘੋਲੀ, ਸ਼ੱਕਰ ਘੋਲ ਕੇ ਆਪਾਂ ਕੁਛ ਮਿੱਠੇ ਵੀ ਗੁਲਗੁਲੇ ਬਣਾਵਾਂਗੇ। ਤੇ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਸਮਾਨ ਆ ਉਹ ਸਾਰਾ ਹੀ ਬਣਾ ਲਿਆ। ਬ੍ਰੈਡ ਆਪਣੇ ਤਲਣੇ ਸਟਾਰਟ ਹੋ ਗਏ। ਬ੍ਰੈਡ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ, ਬਹੁਤ ਹੀ ਟੇਸਟ ਵਧੀਆ ਸੀ ਬ੍ਰੈਡਾਂ ਦਾ ਤੇ ਬਹੁਤ ਹੀ ਸੌਫਟ ਸੀ। ਕੁਛ ਖਾਸ ਨਹੀਂ, ਆਪਾਂ ਜਲਦੀ ਜਲਦੀ ਦੇ ਵਿੱਚ ਹੀ ਸਾਰਾ ਕੁਛ ਮਟੀਰੀਅਲ ਤਿਆਰ ਕੀਤਾ ਤੇ ਜਲਦੀ ਜਲਦੀ ਹੀ ਆਪਾਂ ਇਹਨਾਂ ਨੂੰ ਬਣਾ ਲਿਆ। ਦੁਪਹਿਰ ਦਾ ਟਾਈਮ ਹੈ, ਢਾਈ ਤਿੰਨ ਵਜੇ ਦਾ ਟਾਈਮ ਹੈ, ਤੇ ਆਪਾਂ ਚਾਹ ਦੇ ਨਾਲ ਚਾਹ ਵੀ ਬਣਾ ਲਾਂਗੇ ਹੁਣ ਤੇ ਆਪਾਂ ਨਾਲ ਦੀ ਨਾਲ ਆਪਣੇ ਖਾ ਵੀ ਲਵਾਂਗੇ ਗਰਮ ਗਰਮ। ਬ੍ਰੈਡ ਆ ਜਿਹੜੇ ਉਹ ਮੇਰੇ ਹਸਬੈਂਡ ਤਲ ਰਹੇ ਨੇ, ਬਹੁਤ ਹੀ ਵਧੀਆ ਇਹ ਕੁੱਕ ਕਰਦੇ ਨੇ, ਮੇਰੇ ਤੋਂ ਜ਼ਿਆਦਾ ਵਧੀਆ ਜਿਹੜੇ ਹੈਗੇ ਆ ਪਕੌੜੇ ਇਹ ਵਧੀਆ ਬਣਾਉਂਦੇ ਆ। ਤੇ ਇਹਨਾਂ ਦੇ ਹੱਥਾਂ ਦੇ ਵਿੱਚ ਕੋਈ ਜਾਦੂ ਹੈ, ਤਾਂ ਇਸ ਕਰਕੇ ਮੈਂ ਇਹਨਾਂ ਨੂੰ ਇਹ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਹੀ ਬਣਾਓ। ਬਹੁਤ ਹੀ ਵਧੀਆ ਟੇਸਟੀ ਜਿਹੜੇ ਹੈਗੇ ਬਣਦੇ ਆ ਇਹਨਾਂ ਦੇ ਹੱਥਾਂ ਦੇ। ਬ੍ਰੈਡ ਹੋ ਗਏ, ਪਕੌੜੇ ਹੋ ਗਏ, ਜਾਂ ਫਿਰ ਤੁਸੀਂ ਲਾ ਲਓ ਗੁਲਗੁਲੇ ਹੋ ਗਏ, ਕੁਝ ਵੀ ਬਣਾਉਣਾ ਤਾਂ ਇਹ ਬਹੁਤ ਹੀ ਜ਼ਿਆਦਾ ਵਧੀਆ ਟੇਸਟੀ ਬਣਾਉਂਦੇ ਆ। ਬ੍ਰੈਡ ਆਪਣੇ ਲਗਭਗ ਬਣ ਕੇ ਤਿਆਰ ਹੋ ਗਏ। ਬ੍ਰੈਡ ਨੂੰ ਆਪਾਂ ਪਲਟ ਦੇਵਾਂਗੇ। ਅੱਜ ਵਾਲਾ ਜਿਹੜਾ ਬਲੌਗ ਹੈ ਸਿਰਫ ਰਸੋਈ ਦੇ ਵਿੱਚ ਹੀ ਬਣਿਆ ਹੈਗਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਆਪਣਾ ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ, ਆਪਾਂ ਚੈਨਲ ਦਾ ਸਟਾਰਟ ਕੀਤਾ ਸੀ, ਚਲੋ ਆਪਾਂ ਜਿੰਨੀ ਕੁ ਵੀਡੀਓ ਬਣਦੀ ਆ ਤਾਂ ਆਪਾਂ ਉਨੀ ਕੁ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆ ਕਰਾਂਗੇ। ਤੇ ਆਪਣੇ ਬ੍ਰੈਡ ਆ ਜਿਹੜੇ ਉਹ ਆਪਾਂ ਉਹ ਵਾਲੇ ਪੱਕ ਗਏ ਤੇ ਹੁਣ ਆਪਾਂ ਨੈਕਸਟ ਕੱਢ ਲਏ ਨੇ ਤੇ ਇਹਨਾਂ ਨੂੰ ਵੀ ਆਪਾਂ ਤਲ ਲਵਾਂਗੇ। ਨਾਲ ਦੀ ਨਾਲ ਤਲੀ ਜਾਵਾਂਗੇ ਤੇ ਨਾਲ ਦੀ ਨਾਲ ਆਪਾਂ ਖਾਈ ਚੱਲਾਂਗੇ। ਬ੍ਰੈਡ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਆ। ਬਾਕੀ ਮੀਂਹ ਬਾਰੇ ਜ਼ਰੂਰ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੁਸੀਂ, ਤੁਹਾਡੇ ਏਰੀਏ ਦੇ ਵਿੱਚ ਕਿੰਨਾ ਕੁ ਮੀਂਹ ਹੈ ਜਿਹੜਾ ਉਹ ਪੈ ਰਿਹਾ। ਤੇ ਆਪਾਂ ਜਿਹੜੇ ਸ਼ੱਕਰ ਪਿਉਂਤੀ ਸੀ ਉਹਦਾ ਆਟਾ ਬਣਾ ਲਿਆ, ਆਟਾ ਬਣਾ ਕੇ ਆਪਾਂ ਗੁਲਗੁਲੇ ਬਣਾ ਲਏ ਤੇ ਗੁਲਗੁਲੇ ਵੀ ਆਪਣੇ ਬਹੁਤ ਹੀ ਵਧੀਆ ਫੁੱਲ ਫੁੱਲ ਕੇ ਬਣੇ ਹੈਗੇ। ਇਸ ਤਰ੍ਹਾਂ ਆਪਾਂ ਮਿੱਠੇ ਗੁਲਗੁਲੇ ਥੋੜ੍ਹੇ ਜਿਹੇ ਬਣਾਏ ਆ।
ਚਾਹ ਬਣਾ ਲਈ ਆਪਾਂ ਨਾਲ, ਚਾਹ ਬਣਾ ਕੇ ਹੁਣ ਆਪਾਂ ਨਾਲ ਚਾਹ ਵੀ ਪੀਵਾਂਗੇ, ਕਿਉਂਕਿ ਪੰਜਾਬੀ ਆਪਾਂ, ਚਾਹ ਬਿਨਾਂ ਤਾਂ ਆਪਾਂ ਨੂੰ ਸਰਦਾ ਹੈ ਨਹੀਂਗਾ। ਢਾਈ ਤਿੰਨ ਵਜੇ ਦੀ ਚਾਹ ਦੇ ਨਾਲ ਪਕੌੜੇ ਹੋਣ ਤਾਂ ਫਿਰ ਕਿਆ ਹੀ ਬਾਤਾਂ ਨੇ। ਬਹੁਤ ਹੀ ਵਧੀਆ ਗੱਲ ਹੈ ਇਹ, ਬਹੁਤ ਹੀ ਵਧੀਆ ਖਾਣਾ ਘਰੇ ਹੀ ਬਣਾ ਲਿਆ ਕਰੋ, ਕਿਤੇ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਹੈਗੀ। ਥੋੜ੍ਹਾ ਜਿਹਾ ਜਿੰਨਾ ਕੁ ਜਿੰਨੇ ਕੁ ਵੀ ਮੈਂਬਰ ਹੈਗੇ, ਤੁਸੀਂ ਉਨਾ ਕੁ ਆਟਾ ਬਣਾ ਕੇ ਘਰ ਦੇ ਵਿੱਚ ਹੀ ਬਣਾ ਲਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਣ। ਜਿਨ੍ਹਾਂ ਨੂੰ ਨਹੀਂ ਬਣਾਉਣਾ ਆਉਂਦਾ, ਉਹ ਵੀ ਕਮੈਂਟ ਕਰ ਦਿਓ, ਆਪਾਂ ਇਹਦੀਆਂ ਰੈਸਪੀਜ਼ ਵੀ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ ਜਿੰਨਾ ਕੁ ਵੀ ਹੋ ਸਕੂਗਾ। ਤਾਂ ਆਪਾਂ ਪੰਜਾਬੀ ਦੇ ਵਿੱਚ ਹੀ ਕੁਝ ਵੀਡੀਓਜ਼ ਆਪਣੀ ਅਪਲੋਡ ਹੋਈਆਂ ਹੋਈਆਂ ਨੇ, ਉਹ ਵੀ ਤੁਸੀਂ ਪਿਛਲੀਆਂ ਜਾ ਕੇ ਦੇਖ ਲਿਓ। ਤੇ ਬਸ ਥੋੜ੍ਹਾ ਟਾਈਮ ਦੀ ਕਮੀ ਕਰਕੇ ਆਪਣੇ ਕੋਲ ਜਿਹੜਾ ਹੈਗਾ ਇਹ ਬਲੌਗ ਨਹੀਂ ਬਣਦਾ। ਤੇ ਚਲੋ ਜਿੰਨਾ ਕੁ ਵੀ ਮੇਰੇ ਕੋਲ ਟਾਈਮ ਹੈਗਾ ਸੀ, ਆ ਦੇਖੋ ਆਪਣੇ ਪਕੌੜੇ ਵੀ ਰੈਡੀ ਹੋ ਗਏ, ਗੁਲਗੁਲੇ ਵੀ ਰੈਡੀ ਹੋ ਗਏ ਤੇ ਆਪਾਂ ਬ੍ਰੈਡ ਵੀ ਬਣਾਇਆ। ਮਿਲਦੇ ਅਗਲੀ।